ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਲਓ ਜੀ ਸਾਰੇ ਵੀਰ ਕਰੋ ਨੋਟ, ਤੇਰਾਂ ਜੂਨ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦਾ ਰਿਜਲਟ। ਲੰਡੀ ਜੀਪ ਦੇ ਹੋ ਗਏ ਫੈਸਲੇ, ਪੈ ਗਏ ਪਟਾਕੇ। ਪਹਿਲੀ ਬਾਜੀ ਪਿੰਡ ਲਿੱਦੜ ਕਲਾਂ, ਸ਼ਹੀਦ ਭਗਤ ਸਿੰਘ ਨਗਰ, ਕੁੱਲ ਕਬੂਤਰ ਤਿਰਾਸੀ, ਐਂਟਰੀ ਫੀਸ ਪੰਦਰਾਂ ਸੌ ਰੁਪਏ। ਦੋ ਵੱਜ ਕੇ ਅਠਾਰਾਂ ਮਿੰਟ ਤੇ ਕੱਲਾ ਰਿਹਾ ਗਗਨ ਜਗਤਪੁਰੇ ਦਾ। ਪਹਿਲਾ ਇਨਾਮ ਗਗਨ ਜਗਤਪੁਰਾ ਫਰਿੱਜ ਦਾ ਜੇਤੂ, ਦੂਜਾ ਇਨਾਮ ਮਣੀ ਵਡਾਲਾ ਫਰਾਟਾ ਪੱਖੇ ਦਾ ਜੇਤੂ। ਤਿੰਨ ਤੋਂ ਸੱਤ ਤੱਕ ਕੱਪ ਦਿੱਤੇ ਗਏ। ਪਿੰਡ ਲਿੱਦੜ ਕਲਾਂ, ਸ਼ਹੀਦ ਭਗਤ ਸਿੰਘ ਨਗਰ। ਪਿੰਡ ਪੱਖੋਵਾਲ, ਜ਼ਿਲ੍ਹਾ ਲੁਧਿਆਣਾ, ਬਿੱਕਰ ਪੱਖੋਵਾਲ ਦਵਾਈ ਦੇ ਪਿੰਡ। ਕੁੱਲ ਕਬੂਤਰ ਸੌ, ਐਂਟਰੀ ਫੀਸ ਬਾਈ ਸੌ। ਤਿੰਨ ਵੱਜ ਕੇ ਦਸ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਇਨਾਮ ਬੰਤਾ ਫੂਡੇ ਵਾਲਾ ਫਰਿੱਜ ਦਾ ਜੇਤੂ, ਦੂਜਾ ਇਨਾਮ ਗੁਰਪ੍ਰੀਤ ਲੀਲਾ ਪਲੱਸ ਵਾਧਾ ਕੱਲਾ ਜੇਤੂ ਫਰਿੱਜ, ਤੀਜਾ ਇਨਾਮ ਕੁਲਵਿੰਦਰ ਕੱਦੋਂ ਕੂਲਰ ਦਾ ਜੇਤੂ, ਚੌਥਾ ਇਨਾਮ ਬੀਰੀ ਏਐਲਈ ਇਹ ਪੱਖੇ ਦਾ ਜੇਤੂ ਰਿਹਾ, ਪੰਜਵਾਂ ਇਨਾਮ ਸੁੱਖਾ ਸਿੱਧਵਾਂ, ਪਿੰਡ ਪੱਖੋਵਾਲ, ਜ਼ਿਲ੍ਹਾ ਲੁਧਿਆਣਾ। ਪਿੰਡ ਲਧੇਕੇ, ਜ਼ਿਲ੍ਹਾ ਮੋਗਾ, ਲੰਡੀ ਜੀਪ ਵਾਲੀ ਬਾਜੀ, ਕੁੱਲ ਕਬੂਤਰ ਇੱਕ ਸੌ ਸੈਂਤੀ, ਐਂਟਰੀ ਫੀਸ ਸਤੱਤਰ ਸੌ। ਚਾਰ ਵੱਜ ਕੇ ਵੀਹ ਮਿੰਟ 'ਤੇ ਮੋਟਰਸਾਈਕਲ 'ਤੇ ਲੰਡੀ ਜੀਪ ਸਾਂਝੀ ਕੀਤੀ ਗਈ। ਪਹਿਲਾ ਇਨਾਮ ਮਿੱਕੀ ਗਾਮੇਆਣਾ ਚੀਨਾ ਮਾਨਸਾ ਅਤੇ ਦੂਜਾ ਇਨਾਮ ਬਰਾੜ ਯੂ ਐਸ ਏ ਗੁਲਜ਼ਾਰ ਸਿੱਧਵਾਂ। ਲੰਡੀ ਜੀਪ 'ਤੇ ਮੋਟਰਸਾਈਕਲ ਚੀਨਾ ਮਾਨਸਾ ਗੁਲਜ਼ਾਰ ਸਿੱਧਵਾਂ ਸਾਂਝੇ ਕੀਤੇ ਗਏ। ਤੀਜਾ ਇਨਾਮ ਮੋਨੋ ਯੂ ਐਸ ਏ ਗੁਰਦੀਪ ਰੱਬੋ, ਚੌਥਾ ਇਨਾਮ ਨੂਰ ਯੂ ਐਸ ਏ ਮੋਟਰਸਾਈਕਲ ਜੇਤੂ। ਪਿੰਡ ਬਲ ਹੁਕਮੀ ਨਕੋਦਰ, ਕੁੱਲ ਕਬੂਤਰ ਤਰੇਹਠ, ਐਂਟਰੀ ਫੀਸ ਬੱਤੀ ਸੌ। ਇੱਕ ਵੱਜ ਕੇ ਪੰਜਾਹ ਮਿੰਟ 'ਤੇ ਬਾਜੀ ਨਿਬੜੀ। ਛੇ ਕਬੂਤਰਾਂ 'ਚ ਸਾਂਝੀ। ਪਹਿਲਾ ਇਨਾਮ ਬਾਬਾ ਜੋਗਾ ਮੋਟਰਸਾਈਕਲ ਪਲੱਸ ਪੰਦਰਾਂ ਸੌ ਪਲੱਸ ਕੱਪ ਦੀ ਜੇਤੂ, ਦੂਜਾ ਇਨਾਮ ਸੁੱਖਾ ਗਿੱਦੜਵਿੰਡੀ ਪੱਖਾ ਪਲੱਸ ਇੱਕ ਹਜ਼ਾਰ ਪਲੱਸ ਕੱਪ ਦਾ ਜੇਤੂ, ਤੀਜਾ ਇਨਾਮ ਕਾਲਾ ਆ ਆਬਾਦੀ ਪੱਖਾ ਪਲੱਸ ਸੱਤ ਸੌ ਪਲੱਸ ਕੱਪ ਦਾ ਜੇਤੂ। ਹੈਪੀ ਖਨੌੜਾ, ਜਗਜੀਤ ਬੰਗਾ, ਪਵਨ ਕੋਟਲੀ, ਕਾਲਾ ਆਬਾਦੀ, ਬਾਬਾ ਜੋਗਾ, ਸੁੱਖਾ ਗਿੱਦੜਵਿੰਡੀ, ਇਹਨਾਂ ਛੇਆਂ ਕਬੂਤਰਾਂ 'ਚ ਸਾਂਝੀ ਹੋਈ ਸੀ। ਪਿੰਡ ਬਲ ਹੁਕਮੀ। ਪਿੰਡ ਮੇਰ ਸਿੰਘ ਵਾਲਾ, ਨੇੜੇ ਜੀਰਾ, ਇੱਥੇ ਕੁੱਲ ਕਬੂਤਰ ਉੱਡੇ ਸਤਾਸੀ, ਐਂਟਰੀ ਫੀਸ ਬਾਈ ਸੌ। ਤਿੰਨ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਇਨਾਮ ਹਰਦੇਵ ਡੋਹਕ ਫਰਿੱਜ ਦਾ ਜੇਤੂ, ਦੂਜਾ ਇਨਾਮ ਹਰਮਨ ਦੁਬਈ ਇਹ ਕੂਲਰ ਦਾ ਜੇਤੂ, ਤੀਜਾ ਇਨਾਮ ਰਮਣਾ ਭੰਬਾਲ ਇਹ ਕੱਪ ਦਾ ਜੇਤੂ ਰਿਹਾ। ਪਿੰਡ ਮੇਹਰ ਸਿੰਘ ਵਾਲਾ, ਨੇੜੇ ਜੀਰਾ।
ਪਿੰਡ ਸ਼ੋਕਰਾ, ਕੁੱਲ ਕਬੂਤਰ ਪਚਵੰਜਾ, ਇੱਕ ਵੱਜ ਕੇ ਤੀਹ ਮਿੰਟ ਤੇ ਛੇ ਕਬੂਤਰਾਂ 'ਚ ਸਾਂਝੀ ਹੋਈ। ਪ੍ਰੀਤ ਆਸਟ੍ਰੇਲੀਆ, ਗੋਲੂ ਮਜਾਰਾ, ਅਰਸ ਫੈਜ਼ਗੜ੍ਹ, ਗੁਰਨੂਰ ਪੰਜਰੁੱਖਾ, ਪ੍ਰੀਤ ਮੰਨਵੀ, ਸਾਹਿਦ ਦਲੇਰਗੜ੍ਹ, ਪਿੰਡ ਸ਼ੋਕਰਾ। ਪਿੰਡ ਬੜਲਾ, ਜ਼ਿਲ੍ਹਾ ਹੁਸ਼ਿਆਰਪੁਰ, ਇੱਥੇ ਕੁੱਲ ਕਬੂਤਰ ਉੱਡੇ ਤਰਾਸੀ, ਐਂਟਰੀ ਫੀਸ ਬੱਤੀ ਸੌ। ਦੂਜਾ ਨਾਮ ਜੋਤੀ ਸ਼ਾਹਪੁਰ ਐਲ ਈ ਡੀ ਪਲੱਸ ਇੱਕ ਹਜ਼ਾਰ ਦੀ ਜਿੱਤ। ਪਹਿਲਾ ਤੇ ਤੀਜੇ ਨਾਮ ਦਾ ਪਤਾ ਨਹੀਂ ਲੱਗ ਸਕਿਆ ਵੀ ਕਿਹੜਾ ਜਿੱਤਿਆ ਆ। ਪਿੰਡ ਛੋਟੀ ਲੇਲ ਨੇੜੇ ਲਹਿਰਾ, ਕੁੱਲ ਕਬੂਤਰ ਪੱਚੀ, ਐਂਟਰੀ ਫੀਸ ਦੋ ਹਜ਼ਾਰ। ਤਿੰਨ ਕਬੂਤਰਾਂ 'ਚ ਸਾਂਝੀ ਹੋਈ ਦੋ ਪੈਂਤੀ 'ਤੇ। ਬਿੰਦਰ ਸੇਖੂਵਾਸ, ਕੀਮਤ ਜਾਖਲ, ਝੰਡਾ ਖੰਡਿਆਲੀ। ਵਾਧੇ 'ਚ ਇਕੱਲਾ ਰਿਹਾ ਕੀਮਤ ਜਾਖਲ ਦਾ। ਪਹਿਲਾ ਨਾਮ ਬਿੰਦਰ ਸੇਖੂਵਾਸ, ਦੂਜਾ ਨਾਮ ਕੀ ਕੀਮਤ ਦਾ ਦਾਖਲ, ਪੱਖਾ ਪਲੱਸ ਵਾਧੇ ਦਾ ਜੇਤੂ। ਪਿੰਡ ਫਰਵਾਲੀ, ਕੁੱਲ ਕਬੂਤਰ ਇਕਾਨਵੇਂ, ਐਂਟਰੀ ਫੀਸ ਸਤਾਰਾਂ ਸੌ। ਛੇ ਕਬੂਤਰਾਂ 'ਚ ਸਾਂਝੀ। ਅਮਨਦੀਪ ਕੁੱਪ, ਦੀਪਾ ਗੋਬਿੰਦਗੜ੍ਹ, ਸੋਨੀ ਮਹੇਰਨਾ, ਫੌਜੀ ਸ਼ਹਿਬਾਜ਼ਪੁਰਾ, ਅਰਸ ਮਾਨਕੀ, ਬਲਦੇਵ ਮਾਨਕਵਾਲ। ਪਿੰਡ ਫਰਵਾਲੀ, ਕੁੱਲ ਕਬੂਤਰ ਇਕਾਨਵੇਂ, ਐਂਟਰੀ ਫੀਸ ਸਤਾਰਾਂ ਸੌ। ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਲਾਇਕ, ਕਮੈਂਟ, ਸ਼ੇਅਰ ਕਰਨ ਨਾਲ ਸਾਨੂੰ ਹੋਰ ਹੌਸਲਾ ਮਿਲਦਾ ਸੀ ਹੋਰ ਵੀ ਇਸ ਤੋਂ ਵਧੀਆ ਅਪਡੇਟ ਦਿਆ ਕਰੀਏ। ਧੰਨਵਾਦ ਜੀ ਸਾਰਿਆਂ ਦਾ।